ਉਹਨਾਂ ਨੇ ਸਾਰੇ ਧਰਮਾਂ ਦੀ ਰਿਸਪੈਕਟ ਕੀਤੀ ਹੈ, ਸਾਰੇ ਗੁਰੂਆਂ ਸਾਹਿਬਾਂ ਨੇ, ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਮੂਲੀਅਤ ਵੀ ਕੀਤੀ ਹੈ ਤੇ ਸਾਰੀਆਂ ਜਾਤਾਂ ਦੀ ਵੀ ਕੀਤੀ ਹੈ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਉਹਨਾਂ ਦੇ ਵਿਚਾਰਾਂ ਨੂੰ ਸਮਾਜ ਦੀ ਜੀਵਨ ਸ਼ੈਲੀ ਬਣਾਉਣ ਦੀ ਜਗ੍ਹਾ ਅਸੀਂ ਮੱਥੇ ਟਿਕਾਉਣ ਤੇ ਲਾਤਾ। ਹੌਲੀ ਹੌਲੀ ਉਹ ਸ਼ਬਦਾਵਲੀ ਵੀ ਕਈ ਵਾਰੀ, ਹੁਣ ਜ਼ਫਰਨਾਮਾ ਪੜ੍ਹੋਗੇ ਤੇ ਪਰਸ਼ੀਅਨ ਵਿੱਚ ਆ, ਹੁਣ ਆਮ ਪੰਜਾਬੀ ਨੂੰ ਤੇ ਪੇਂਡੂ ਨੂੰ ਸਮਝ ਨਹੀਂ ਪਊਗਾ ਇਹਦੇ 'ਚ ਕੀ ਲਿਖਿਆ। ਉਸ ਸਾਰੀ ਜਿਹੜੀ ਉਹਨਾਂ ਦੇ ਵਿੱਚ ਲਿਖੇ ਹੋਏ ਵਿਚਾਰ ਆ, ਉਹਨੂੰ ਸਰਲ ਭਾਸ਼ਾ ਦੇ ਵਿੱਚ ਅਸੀਂ ਲਗਾਤਾਰ ਲੋਕਾਂ 'ਚ ਪਾਪੂਲਰ ਕਰਕੇ ਇੱਕ ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਤੇ ਇਨਕਲਾਬ ਕਰਨਾ ਸੀ, ਉਹ ਅਸੀਂ ਰੋਕਤਾ। ਤੇ ਰੋਕਿਆ ਤੇ ਰੁਕਣਾ ਤੇ ਸੀਗਾ ਹੀ ਨਹੀਂ। ਉਹ ਰੁਕਣ ਦੀ ਜਗ੍ਹਾ ਇੱਥੇ ਤੱਕ ਬੈਠ ਗਿਆ ਕਿ ਹੁਣ ਅਸੀਂ ਜਦੋਂ ਪੱਤਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਫਾੜਦੇ ਹਾਂ ਤੇ ਅਸੀਂ ਕਹਿੰਦੇ ਅੰਗ ਖਿਲਾਫ, ਹੱਦ ਹੋ ਗਈ। ਅੰਗਵਾਦ ਦੇ ਵਿਰੋਧ ਵਿੱਚ ਹੀ ਰੋਸ ਵਜੋਂ ਹੀ ਤੇ ਸਿੱਖ ਮੂਵਮੈਂਟ ਆਈ ਹੈ ਕਿ ਅਸੀਂ ਬੁੱਤ ਪੂਜਾ ਨਹੀਂ ਕਰਦੇ ਭਾਈ, ਅਸੀਂ ਤੇ ਵਿਚਾਰ ਦੀ, ਸ਼ਬਦ ਦੀ, ਇਨਕਲਾਬ ਦੀ, ਸਮਾਜਿਕ ਤਬਦੀਲੀ ਦੀ, ਸਮਾਨਤਾ ਦੀ, ਮਾਨਵਤਾ ਦੀ ਸਭ ਤੋਂ ਵੱਧ ਤੇ ਕੁਦਰਤ ਦੀ, ਦੋ ਚੀਜ਼ਾਂ ਬੜੀਆਂ ਸਾਫ਼ ਆ, ਬਾਰ-ਬਾਰ ਆ। ਉਹ ਸਾਰਾ ਛੱਡ ਕੇ ਤੇ ਸਾਡੀ ਲੜਾਈ ਕੀ ਹੈ? ਲੋ ਜੀ, ਕ੍ਰਿਸਚੀਅਨ ਆ ਗਏ, ਪਾਦਰੀ ਆ ਗਏ, ਅਸੀਂ ਪਾਸਟਰਾਂ ਨੂੰ ਇੱਥੇ ਵੜਨ ਨਹੀਂ ਦਿਆਂਗੇ। ਕਿਉਂ ਬਈ? ਉਹ ਬੰਦੇ ਨਹੀਂ ਹੈਗੇ। ਗੁਰਦਾਸਪੁਰ 'ਚ ਅੱਜ ਖਬਰ ਲੱਗੀ ਆ, ਗੁਰਦਾਸਪੁਰ ਦੇ ਵਿੱਚ ਪਹਿਲਾਂ ਨਾਲੋਂ ਕ੍ਰਿਸਚੀਅਨ ਦੁੱਗਣੇ ਹੋ ਗਏ। ਫਿਰ ਹੋਣ ਦਿਓ, ਤੁਹਾਨੂੰ ਕੀ ਤਕਲੀਫ ਆ? ਜਦ ਤੁਸੀਂ ਆਪਣਾ ਕੰਮ ਨਹੀਂ ਕਰਦੇ, ਤੁਸੀਂ ਛੱਡ ਗਏ, ਜਗ੍ਹਾ ਛੱਡ ਤੇ ਉਹਨਾਂ ਦਾ ਹੱਥ ਨਹੀਂ ਫੜਦੇ ਮਜ਼੍ਹਬੀ ਸਿੱਖਾਂ ਦਾ ਜਾਂ ਦਲਿਤਾਂ ਦਾ, ਤੇ ਜਿਹੜਾ ਵੀ ਭਰਮ ਭਾ ਦੇ ਵਿੱਚ ਫਸਾ ਕੇ ਜਾਲ 'ਚ ਉਹਨਾਂ ਨੂੰ ਲੈ ਜਾਊਗਾ, ਉਹ ਪਹਿਲਾਂ ਵੀ ਸੀਗੇ, ਹੁਣ ਫੇਰ ਚਲੇ ਗਏ। ਫਿਰ ਪਿੱਟਣ ਦੀ ਲੋੜ ਨਹੀਂ ਹੈਗੀ ਸਾਨੂੰ, ਰੋਸ ਕਰਨਾ ਸਾਡਾ ਕੁਛ ਨਹੀਂ ਬਣਦਾ ਹੈ, ਕਿਉਂਕਿ ਅਸੀਂ ਪਹੁੰਚੇ ਨਹੀਂ ਉਹਨਾਂ ਤੱਕ। ਪਹੁੰਚਦੇ ਅੱਜ ਵੀ ਪਹੁੰਚਣਾ ਚਾਹੁੰਦੇ ਨਹੀਂ। ਇੱਕ ਪਾਸੇ ਮੈਂ ਬਸ ਗੱਲ ਬਹੁਤ ਲੰਬੀ, ਕੋਈ ਭਾਸ਼ਣ ਨਹੀਂ ਦੇਣਾ, ਇਹ ਗੱਲ ਕਹੂੰਗਾ ਕਿ ਜਿਨ੍ਹਾਂ ਦੇ ਹੱਥ ਧਰਮ ਲੱਗ ਗਿਆ ਉਹਨਾਂ ਉਹਦੇ ਰਗੜੇ ਬੰਨ੍ਹ ਤੇ, ਜਿਨ੍ਹਾਂ ਨੇ ਉਹਦੇ ਚੋਂ ਪੋਲਿਟਿਕਸ ਕੱਢ ਕੇ ਰਾਜਨੀਤੀ ਚ ਆ ਗਏ ਉਹਨਾਂ ਨੇ ਉਧਰੋਂ ਰਗੜੇ ਕੱਢ ਤੇ, ਤੇ ਫਿਰ ਬਚਣਾ ਕੀ ਸੀ ਪਿੱਛੇ? ਫਿਰ ਬਚਿਆ ਉਹੀ ਜੋ ਸਾਨੂੰ ਦਿਖ ਰਿਹਾ। ਇਸ ਲਈ ਮੇਰੀ ਬੇਨਤੀ ਹੱਥ ਜੋੜ ਕੇ ਸੂਝਵਾਨ ਸਿੱਖ ਸਕਾਲਰਾਂ ਨੂੰ ਇਸ ਗੱਲ ਦੀ ਹੈ ਕਿ ਆਪਾਂ ਮੁੱਢੋਂ ਛੁੱਢੋਂ ਸਾਰੀ ਗੱਲ ਦਾ ਮੁਲਾਂਕਣ ਕਰਕੇ ਜਿਹੜੀ ਸਾਰੇ ਫਲਸਫੇ ਨੂੰ ਸਿਰ ਪਰਨੇ ਖੜਾ ਕੀਤਾ, ਦੁਬਾਰਾ ਪੈਰਾਂ ਪਰਨੇ ਸਭ ਤੋਂ ਪਹਿਲਾਂ ਖੜਾ ਕਰੀਏ।
ਜਿਸ ਦਿਨ ਇਹਨੂੰ ਪੈਰਾਂ ਭਰਨੇ ਖੜ੍ਹਾ ਕਰ ਦਿੱਤਾ, ਉਸ ਦਿਨ ਇਹਦੀ ਸ਼ਕਤੀ, ਇਹਦਾ ਅਸਰ ਤੇ ਇਹਦੀ ਗੂੰਜ ਉਹ Punjab 'ਚ ਹੀ ਨਹੀਂ, ਦੇਸ਼ 'ਚ ਹੀ ਨਹੀਂ, ਸਾਰੀ ਦੁਨੀਆ 'ਚ ਗੂੰਜੂਗੀ, ਕਿਉਂਕਿ ਉਹ ਸੱਚ ਦੀ ਆਵਾਜ਼ ਆ, ਮਾਨਵਵਾਦੀ ਹੈ। ਤੇ ਅੱਜ ਦੀ ਤਰੀਕ ਦੇ ਵਿੱਚ ਜੋ ਤਬਾਹੀ ਸਿਵਲਾਈਜੇਸ਼ਨਲ ਡਿਸਕੋਰਸ ਨੇ, ਮਾਡਰਨਿਟੀ ਨੇ, ਅੱਜ ਦੀ ਤਰੱਕੀ ਜਿਹਨੂੰ ਅਸੀਂ ਕਹਿੰਦੇ ਹਾਂ, ਸਾਰੀ ਤਬਾਹੀ ਕੁਦਰਤ ਦੀ, ਧਰਤੀ ਦੀ ਤੇ ਇਨਸਾਨ ਦੀ ਕਰ ਦਿੱਤੀ ਹੈ। ਇੱਕ ਪੂਰਾ ਉਹਨੂੰ ਆਪਣੇ ਪੰਜੇ 'ਚ ਜਿਵੇਂ ਇੱਲ ਕਿਸੇ ਚੂਚੇ ਨੂੰ ਚੁੱਕ ਕੇ ਲੈ ਜਾਂਦੀ, ਇੰਜ ਫੜਿਆ ਸਾਨੂੰ। ਜੇ ਅਸੀਂ ਛਡਾਉਣਾ ਤੇ ਦੁਬਾਰਾ ਬੰਦੇ ਨੂੰ ਬੰਦਾ ਬਣਾਉਣਾ ਤੇ ਉਹਦੇ ਧਰਤੀ ਤੇ ਪੈਰ ਲਾਉਣੇ ਆ, ਤੇ ਉਹਨੂੰ ਇਸ ਮਿੱਟੀ, ਹਵਾ ਤੇ ਦਰਖਤ ਤੇ ਪੌਣ ਪਾਣੀ ਨਾਲ ਪਿਆਰ ਦਾ ਇੱਕ ਰਿਸ਼ਤਾ ਬਣਾ ਕੇ ਜੀਣ ਦੀ ਜਾਚ ਸਿਖਾਉਣੀ ਹੈ, ਤਾਂ ਉਹ ਇਹੀ ਅਸੂਲ ਹੈਗੇ ਆ। ਆਪਾਂ ਦੁਬਾਰਾ ਉਹ ਅਸੂਲਾਂ ਦੇ ਮੂਲਵਾਦ ਕਹੋ, ਜੜਵਾਦ 'ਚ ਦੁਬਾਰਾ ਆਈਏ ਤੇ ਸਾਰੇ ਸੰਸਾਰ ਦੇ ਵਿੱਚ ਉਹ ਮੁੱਢਲੇ ਅਸੂਲਾਂ ਤੇ ਜੀਵਨ ਨੂੰ ਢਾਲਣ ਦੀ ਇੱਕ ਗੁਹਾਰ ਲਾਈਏ।